ਬਾਰਡਰ ਤੇ ਪਾਣੀ ਆਇਆ ਪਰ ਕਲਾਨੌਰ ਦਾ ਕੋਈ ਨਾਂ ਨਹੀਂ ਲੈਂਦਾ। ਤਿੰਨ ਹਜ਼ਾਰ ਏਕੜ ਜ਼ਮੀਨ ਕਲਾਨੌਰ ਦੀ ਬਰਬਾਦ ਹੋ ਗਈ ਹੈ, ਜਿਹੜੀ ਫਸਲ। ਇੱਕ ਲੱਖ ਰੁਪਈਆ ਮੇਰੇ ਬੱਚਿਆਂ ਨੇ ਕੈਨੇਡਾ ਚੋਂ ਪਹਿਲਾਂ ਭੇਜਿਆ, ਉਹ ਮੈਂ ਗੁਪਤ ਛੋਟਾ ਛੋਟਾ ਵੰਡਿਆ। ਆਹ ਹੁਣ ਇੱਕ ਲੱਖ ਰੁਪਈਆ ਚੋਂ ਪੰਜਾਹ ਹਜ਼ਾਰ ਰੁਪਈਆ ਸਰਦਾਰ ਹਰਜੀਤ ਸਿੰਘ ਜਿਹੜੇ ਸਾਡੇ ਕਾਹਲੋਂ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਨੇ, ਇਹਨਾਂ ਨੂੰ ਤੇਲ ਪਾਉਣ ਵਾਸਤੇ ਟਰੈਕਟਰਾਂ 'ਚ ਜਿਹੜੀ ਜ਼ਮੀਨ ਪੱਧਰੀ ਕਰ ਰਹੇ ਆ ਉਹਦੇ ਵਾਸਤੇ ਸੇਵਾ ਕੀਤੀ ਹੈ।
ਅਸੀਂ ਇਹ ਕਾਰਜ ਜਿਹੜਾ ਕਰ ਰਹੇ ਹਾਂ, ਪਹਿਲੋਂ ਅਸੀਂ ਟਾਹਲੀ ਸਾਹਿਬ ਪੱਖੋ ਕੇ ਉੱਥੇ ਜ਼ਮੀਨ ਜਿਹੜੀ ਆ ਉਹ ਪੱਧਰੀ ਕਰਕੇ ਆਏ, ਰੇਤ ਜਿਹੜੀ ਉੱਥੋਂ ਹਟਾ ਕੇ ਆਏ ਹਾਂ। ਤੇ ਸਾਡੀ ਇਸ ਅਪੀਲ ਨੂੰ ਸੁਣਦਿਆਂ ਹੋਇਆਂ ਇਹ ਮੇਰੇ ਵੀਰ ਸਮਾਜ ਸੇਵਕ, ਉੱਘੇ ਸਮਾਜ ਸੇਵਕ ਨੇ, ਪਿੰਡ ਵਡਾਲਾ ਬੰਗ ਸਰਪੰਚ ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਨੇ ਸਾਡੀ ਇਹ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਆ। ਗੁਰਕੀਰਤਨ ਤੇ ਗੁਰਲੀਨ ਜਿਹੜੇ ਵਿਦੇ ਕੈਨੇਡਾ ਦੇ ਵਿੱਚ ਵਾਸੀ ਨੇ, ਉੱਥੇ ਰਹਿ ਰਹੇ ਨੇ, ਕਮਾਈ ਕਰ ਰਹੇ ਨੇ, ਉਹਨਾਂ ਨੇ ਉੱਥੋਂ ਜਿਹੜੀ ਮਾਇਆ ਹੈ ਉਹ ਭੇਜੀ ਆ ਹੜ੍ਹ ਪੀੜਤਾਂ ਲਈ। ਇਹ ਸਾਡੇ ਕੋਲ ਲੈ ਕੇ ਪਹੁੰਚੇ ਆ। ਐਡਾ ਵੱਡਾ ਦਿਲ ਕੱਢ ਕੇ ਇਹ ਇੱਕ ਇੱਕ ਲੱਖ ਰੁਪਏ ਦੀ ਜਿਹੜੀ ਆ ਇਹ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਆ।
ਇਹਨਾਂ ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਸੀ ਕਿਉਂਕਿ ਇਹਨਾਂ ਦੀ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਸੀ, ਪਰ ਇਹਨਾਂ ਲਈ ਫਰਿਸ਼ਤਾ ਬਣ ਕੇ ਬੋੜੇ ਐਨ ਆਰ ਆਈ ਵੀਰ ਤੇ ਉਹਨਾਂ ਦੇ ਪਿਤਾ। ਜੀ ਹਾਂ, ਸੱਕੀ ਕਿਰਨ ਨਾਲੇ ਦੇ ਪਾਣੀ ਕਾਰਨ ਆਏ ਹੜ੍ਹਾਂ ਦੇ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਨਸ਼ਟ ਹੋ ਗਈ ਸੀ। ਹੁਣ ਉਹਨਾਂ ਦੀ ਮਦਦ ਬਹੁਤ ਸਾਰੇ ਸੱਜਣਾ ਦੇ ਨਾਲ ਨਾਲ ਜਥੇਬੰਦੀਆਂ ਕਰਨ ਦੇ ਲਈ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਪਿੰਡ ਬੰਡਾਲਾ ਬਾਂਗਰ ਦੇ ਸਾਬਕਾ ਸਰਪੰਚ ਦੇ ਸੇਵਾ ਮੁਕਤ ਫੌਜੀ ਜਸਵੀਰ ਸਿੰਘ ਕਾਹਲੋਂ ਨੇ ਕੈਨੇਡਾ 'ਚ ਆਪਣੇ ਪੁੱਤਰਾਂ ਤੋਂ ਭੇਜੀ ਗਈ ਸਵਾ ਲੱਖ ਰੁਪਏ ਦੀ ਰਾਸ਼ੀ ਹੜ੍ਹ ਪੀੜਤਾਂ ਨੂੰ ਵੰਡੀ, ਜਿਸ ਤੋਂ ਬਾਅਦ ਉਹਨਾਂ ਨੂੰ ਥੋੜੀ ਰਾਹਤ ਮਿਲੀ, ਉਹਨਾਂ ਦੇ ਚਿਹਰੇ ਤੇ ਥੋੜੀ ਰੌਣਕ ਦੇਖਣ ਨੂੰ ਮਿਲੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਸ ਮੌਕੇ ਜਸਵੀਰ ਸਿੰਘ ਕਾਹਲੋਂ ਨੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਹਲੋਂ ਨੂੰ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨ ਅਤੇ ਟਰੈਕਟਰ ਦੇ ਵਿੱਚ ਤੇਲ ਪਾਉਣ ਲਈ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਭੇਟ ਕੀਤੀ। ਜਸਵੀਰ ਸਿੰਘ ਕਾਹਲੋਂ ਬਡਾਲਾ ਬਾਂਗਰ ਦੇ ਦੱਸਿਆ ਕਿ ਪਿਛਲੇ ਦਿਨੀ ਰਾਵੀ ਦਰਿਆ ਦੇ ਪਾਣੀ ਨੇ ਵੱਡੀ ਤਬਾਹੀ ਮਚਾਈ ਸੀ। ਕਲਾਨੌਰ ਤੋਂ ਗੁਜ਼ਰਦੇ ਸ਼ੱਕੀ ਕਿਰਨ ਨਾਲੇ ਨੇ ਵੀ ਪਾਣੀ ਦੇ ਨਾਲ ਇਸ ਇਲਾਕੇ ਦੇ ਵਿੱਚ ਕਾਫੀ ਤਬਾਹੀ ਮਚਾਈ ਸੀ, ਜਿਸ ਦੇ ਕਾਰਨ ਤਿੰਨ ਹਜ਼ਾਰ ਏਕੜ ਝੋਨੇ ਅਤੇ ਬਾਸਮਤੀ ਦੀ ਫਸਲ ਤਬਾਹ ਹੋਈ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਾਫੀ ਰੋਸ ਵੀ ਸੀ ਅਤੇ ਉਹ ਬੇਚੈਨ ਵੀ ਨਜ਼ਰ ਆ ਰਹੇ ਸੀ, ਪਰ ਹੁਣ ਉਹਨਾਂ ਨੂੰ ਥੋੜੀ ਰਾਹਤ ਜ਼ਰੂਰ ਮਿਲੀ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਤੋਂ ਸਮਾਜ ਸੇਵੀ ਜਥੇਬੰਦੀਆਂ ਤੇ ਐਨ ਆਰ ਆਈ ਵੀਰ ਡੇਰਾ ਬਾਬਾ ਨਾਨਕ ਚ ਆਏ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪੀੜਤ ਲੋਕਾਂ ਦੀ ਸੇਵਾ ਕਰ ਰਹੇ ਨੇ, ਸਹਾਇਤਾ ਕਰ ਰਹੇ ਨੇ, ਜਦਕਿ ਕਲਾਨੌਰ, ਸਾਲੇਚੱਕ, ਡੇਰੀਵਾਲ, ਕਿਰਨ ਮਾਨੇਪੁਰ, ਕੋਟਲਾ ਮੁਗਲਾਂ, ਰਣਸੀਕੇ ਤਲਾ, ਨਬੀਨਗਰ, ਭੁੱਲਰ ਅਠਵਾਲ, ਤਲਵੰਡੀ ਗਰਾਇਆ, ਕਾਦੀਆਂ ਤਰਪੱਲਾ ਆਦਿ ਪਿੰਡਾਂ ਦੀ ਇਹਨਾਂ ਦੇ ਵੱਲੋਂ ਸਾਰ ਨਹੀਂ ਲਈ ਗਈ।
ਅੱਜ ਅਸੀਂ ਸਾਰੇ ਇੱਥੇ ਖਲੋਤੇ ਹਾਂ, ਸਾਡੇ ਕਿਸਾਨ ਜਮਹੂਰੀ ਸਭਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਕਾਹਲੋਂ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਕਿਸਾਨ ਵੀਰ ਵੀ ਨੇ। ਮੈਂ ਇੱਕ ਬੇਨਤੀ ਕਰਾਂ ਕਿ ਜ਼ਿਆਦਾਤਰ ਰੌਲਾ ਪਿਆ ਕਿ ਬਾਰਡਰ ਤੇ ਪਾਣੀ ਆਇਆ, ਪਰ ਕਲਾਨੌਰ ਦਾ ਕੋਈ ਨਾਂ ਨਹੀਂ ਲੈਂਦਾ। ਤਕਰੀਬਨ ਤਿੰਨ ਹਜ਼ਾਰ ਏਕੜ ਜ਼ਮੀਨ ਕਲਾਨੌਰ ਦੀ ਬਰਬਾਦ ਹੋ ਗਈ ਹੈ ਜਿਹੜੀ ਫਸਲ। ਔਰ ਆਹ ਵੇਖੋ ਮਗਰ ਸੋਹਣੀ ਫਸਲ ਆ, ਪਰ ਜਿਹੜੀ ਬਿਲਕੁਲ ਫਲ ਨਹੀਂ ਰਿਹਾ ਤੇ ਨੁਕਸਾਨ ਹੈ ਬਹੁਤ ਵੱਡਾ। ਮੈਂ ਬੇਨਤੀ ਕਰਾਂ ਕਿ ਅਸੀਂ ਸਾਰੇ ਹੀ ਦੇਸ਼ਾਂ ਪ੍ਰਦੇਸ਼ਾਂ ਸਾਡੇ ਬੱਚੇ ਵੱਸਦੇ ਨੇ। ਮੇਰੇ ਬੱਚਿਆਂ ਨੇ ਪਹਿਲਾਂ ਵੀ ਬਾਹਰੋਂ ਸੇਵਾ ਕੀਤੀ ਤੇ ਮੈਂ ਗੁਪਤ ਘਰਾਂ ਤੱਕ ਮਤਲਬ ਖੰਡ, ਚਾਹ ਪੱਤੀ, ਛੋਟੀ ਛੋਟੀ ਸੇਵਾ ਕਰਦਾ ਰਿਹਾ। ਪਰ ਮੈਂ ਮੇਰਾ ਬੇਟਾ ਗੁਰਕੀਰਤਨ ਸਿੰਘ ਜੀ ਕੈਨੇਡਾ ਤੇ ਗੁਰਲੀਨ ਸਿੰਘ ਜੀ ਕੈਨੇਡਾ ਤੇ ਮੇਰੀ ਬੇਟੀ ਵੀ ਕੈਨੇਡਾ। ਮੇਰੇ ਬੱਚਿਆਂ ਨੇ ਕਿਹਾ ਕਿ ਪਾਪਾ ਐਡੇ ਵਸਦੇ ਵਸਦੇ ਪੰਜਾਬ 'ਚ ਦੁੱਖ ਦੀ ਗੱਲ ਹੈ, ਤੁਸੀਂ ਗਵਾਂਢ ਬੈਠੇ ਹੋ, ਤੁਸੀਂ ਆਪਣੀ ਨਾ ਕਮਾਈ ਚੋਂ ਯੋਗਦਾਨ ਪਾਓ। ਇੱਕ ਲੱਖ ਰੁਪਈਆ ਮੇਰੇ ਬੱਚਿਆਂ ਨੇ ਕੈਨੇਡਾ ਚੋਂ ਪਹਿਲਾਂ ਭੇਜਿਆ, ਉਹ ਮੈਂ ਗੁਪਤ ਛੋਟਾ ਛੋਟਾ ਵੰਡਿਆ। ਆ ਹੁਣ ਇੱਕ ਲੱਖ ਰੁਪਈਆ ਚੋਂ ਪੰਜਾਹ ਹਜ਼ਾਰ ਰੁਪਈਆ ਸਰਦਾਰ ਹਰਜੀਤ ਸਿੰਘ ਜਿਹੜੇ ਸਾਡੇ ਕਾਹਲੋਂ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਨੇ, ਇਹਨਾਂ ਨੂੰ ਤੇਲ ਪਾਉਣ ਵਾਸਤੇ ਟਰੈਕਟਰਾਂ 'ਚ ਜਿਹੜੀ ਜ਼ਮੀਨ ਪੱਧਰੀ ਕਰ ਰਹੇ ਆ ਉਹਦੇ ਵਾਸਤੇ ਸੇਵਾ ਕੀਤੀ ਹੈ। ਕੁਛ ਆ ਮੇਰੇ ਸੱਤ ਅੱਠ ਕਿਸਾਨ ਵੀਰ ਆ, ਇਹਨਾਂ ਨੂੰ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਦੀ ਸੇਵਾ ਕੀਤੀ ਹੈ। ਟੋਟਲ ਜਾਣੀ ਪੰਜਾਹ ਹਜ਼ਾਰ ਉਹਨਾਂ ਨੂੰ ਵੰਡਿਆ ਤੇ ਪੰਜਾਹ ਦੀ ਇੱਕ ਲੱਖ ਰੁਪਏ ਦੀ ਸੇਵਾ ਕੀਤੀ ਹੈ। ਮੈਂ ਮਾਫੀ ਚਾਹੁੰਦਾ, ਇਹ ਨਿੱਕੀ ਜਿਹੀ ਮੇਰੀ ਸੇਵਾ, ਪਰ ਮਿੰਨੀ ਜਿੰਨੀ ਕੁ ਮੇਰੀ ਔਕਾਤ ਹੈ ਉਹਦੇ ਮੁਤਾਬਕ ਕੀਤੀ ਹੈ ਵੀ ਜੇ ਹਰ ਪਰਿਵਾਰ ਥੋੜੀ ਥੋੜੀ ਸੇਵਾ ਕਰੇ, ਜਿਹੜੇ ਬਾਰਡਰਾਂ ਤੇ ਨੁਕਸਾਨ ਵਾਲੇ ਆ, ਜਿੱਥੇ ਪਹਿਲਾਂ ਆਪਾਂ ਉਹਨਾਂ ਨੂੰ ਰੋਟੀ ਪਾਣੀ ਦੀ ਸੇਵਾ ਕੀਤੀ ਹੈ, ਹੁਣ ਆਪਾਂ ਉਹਨਾਂ ਦੀ ਕਣਕ ਬੀਜਣੀ ਆ, ਉਹਨਾਂ ਦੀ ਫਸਲ ਗਾਂਹ ਬੀਜ ਦੇਣੇ ਆ, ਖਾਦ ਲੈ ਕੇ ਦੇਣੀ ਆ, ਪੈਲੀਆਂ ਪੱਧਰੀਆਂ ਕਰਨੀਆਂ। ਇਹ ਗੁਰੂ ਪਿਆਰਿਓ ਦਿਨ ਬਾਰ-ਬਾਰ ਨਹੀਂ ਮਾੜੇ ਚੰਗੇ ਆਉਂਦੇ, ਤੁਹਾਡੇ ਦਿਨ ਚੰਗੇ ਨੇ। ਵਿਦੇਸ਼ਾਂ 'ਚ ਵਸਦੇ ਪੁੱਤਰੋ, ਤੁਸੀਂ ਦਿਨ ਰਾਤ ਮਿਹਨਤ ਕਰਕੇ ਕੈਨੇਡਾ ਅਮਰੀਕਾ ਦੀ ਕਮਾਈ ਇੱਥੇ ਭੇਜ ਕੇ ਇਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹਉਮੈ ਨਹੀਂ ਕਰਨੀ, ਪ੍ਰਮਾਤਮਾ ਤੁਹਾਨੂੰ ਵੀ ਸਭ ਕੁਝ ਦਊਗਾ। ਵਿਦੇਸ਼ਾਂ 'ਚ ਵਸਦੇ ਜਿਨ੍ਹਾਂ ਨਾਲ ਦੁੱਖ ਵਾਪਰਿਆ, ਰੱਬ ਉਹਨਾਂ ਨੂੰ ਖੁਸ਼ੀਆਂ ਖੇੜੇ ਦੇ। ਤੇ ਜਿਹੜੇ ਕਿਸਾਨ ਵੀਰ ਹਰਜੀਤ ਸਿੰਘ ਜੀ ਆਪਣੀ ਪੂਰੀ ਟੀਮ ਲੈ ਕੇ ਜਮਹੂਰੀ ਕਿਸਾਨ ਸਭਾ ਦੀ ਪੂਰੀ ਜ਼ਿਲ੍ਹੇ ਦੀ ਟੀਮ ਇਕੱਠੀ ਕਰਕੇ ਸੇਵਾ ਕਰ ਰਹੇ ਨੇ, ਰੱਬ ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਇਹਦੀਆਂ ਬੇਰੀਆਂ ਪ੍ਰਵਾਨ ਜੀ। ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਲਾਉਣਾ। ਜਵਾਨ ਸਾਡੇ ਬਾਰਡਰਾਂ ਤੇ ਸ਼ਹੀਦੀ ਪਾਉਂਦੇ ਨੇ, ਮਿਹਨਤ ਕਰਦੇ ਨੇ ਤੇ ਅਸੀਂ ਸੁੱਖ ਦੀ ਨੀਂਦ ਸੌਂਦੇ ਆ। ਕਿਸਾਨ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਸਾਡੀ ਫਸਲ ਪੈਦਾ ਕਰਦੇ ਨੇ, ਅਸੀਂ ਅਨਾਜ ਖਾਂਦੇ ਆ। ਜੈ ਜਵਾਨ, ਜੈ ਜਵਾਨ, ਬੋਲੇ ਸੋ ਨਿਹਾਲ।
ਜੈ ਕਿਸਾਨ, ਜੈ ਕਿਸਾਨ। ਮੈਂ ਹਰਜੀਤ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ।
ਜਿਵੇਂ ਕਿ ਸਾਡੇ ਹੜ੍ਹਾਂ ਦੀ ਕਰੋਪੀ ਜਿਹੜੀ ਆ ਸਾਡੇ ਪੰਜਾਬ ਦੇ ਵਿੱਚ ਆਈ ਆ, ਉਸ ਸਬੰਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਹੀ ਆਪਣੀ ਸਮਰੱਥਾ ਦੇ ਮੁਤਾਬਕ ਲੋਕ ਜਿਹੜੇ ਆ ਹੜ੍ਹ ਪੀੜਤਾਂ ਦੀ ਜਿਹੜੀ ਉਹ ਸਹਾਇਤਾ ਕਰ ਰਹੇ ਆ। ਇਸੇ ਸਬੰਧ ਦੇ ਵਿੱਚ ਹੀ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਫੈਸਲਾ ਕੀਤਾ ਸੀ ਕਿ ਅਸੀਂ ਲੋਕਾਂ ਜਿਨ੍ਹਾਂ ਦੇ ਹੜ੍ਹ ਪੀੜਤ ਆ, ਜਦੋਂ ਉਹਨਾਂ ਨੇ ਕਣਕ ਬੀਜਣੀ ਆ ਉਸ ਵੇਲੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ, ਉਹਨਾਂ ਨੂੰ ਬੀਜ, ਖਾਦ ਜਾਂ ਡੀਜ਼ਲ ਦੀ ਜਿਹੜੀ ਆ ਉਹ ਉਹਨਾਂ ਦੀ ਦੀ ਮਦਦ ਕੀਤੀ ਜਾਵੇ। ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤ ਪੈ ਗਈ ਹੈ, ਜ਼ਮੀਨਾਂ ਖਰਾਬ ਹੋ ਗਈਆਂ ਨੇ, ਉਹਨਾਂ ਦੀ ਜਿਹੜੀ ਆ ਇਹ ਜ਼ਮੀਨਾਂ ਪੱਧਰੀਆਂ ਕਰਨ ਲਈ, ਰੇਤ ਹਟਾਉਣ ਦੇ ਲਈ ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਉਸੇ ਸਬੰਧ ਦੇ ਵਿੱਚ ਹੀ ਅਸੀਂ ਇਹ ਕਾਰਜ ਜਿਹੜਾ ਕਰ ਰਹੇ ਹਾਂ। ਪਹਿਲੋਂ ਅਸੀਂ ਟਾਹਲੀ ਸਾਹਿਬ ਪੱਖੋ ਕੇ ਉੱਥੇ ਜ਼ਮੀਨ ਜਿਹੜੀ ਆ ਉਹ ਪੱਧਰੀ ਕਰਕੇ ਆਏ, ਰੇਤ ਜਿਹੜੀ ਉੱਥੋਂ ਹਟਾ ਕੇ ਆਏ ਹਾਂ। ਤੇ ਸਾਡੀ ਇਸ ਅਪੀਲ ਨੂੰ ਸੁਣਦਿਆਂ ਹੋਇਆਂ ਇਹ ਮੇਰੇ ਵੀਰ ਸਮਾਜ ਸੇਵਕ, ਉੱਘੇ ਸਮਾਜ ਸੇਵਕ ਨੇ, ਪਿੰਡ ਵਡਾਲਾ ਬੰਗ ਸਰਪੰਚ ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਨੇ ਸਾਡੀ ਇਹ ਬੇਨਤੀ ਜਿਹੜੀ ਆ ਉਹ ਪ੍ਰਵਾਨ ਕੀਤੀ ਆ। ਤੇ ਉਹਨਾਂ ਦੇ ਬੇਟੇ ਬੇਟੀ ਜਿਹੜੀ ਆ ਗੁਰਕੀਰਤਨ ਤੇ ਗੁਰਲੀਨ, ਜਿਹੜੇ ਵਿਦੇ ਕੈਨੇਡਾ ਦੇ ਵਿੱਚ ਵਾਸੀ ਨੇ, ਉੱਥੇ ਰਹਿ ਰਹੇ ਨੇ, ਕਮਾਈ ਕਰ ਰਹੇ ਨੇ, ਉਹਨਾਂ ਨੇ ਉੱਥੋਂ ਜਿਹੜੀ ਮਾਇਆ ਆ ਉਹ ਭੇਜੀ ਆ ਹੜ੍ਹ ਪੀੜਤਾਂ ਲਈ।
ਗੁਰਕੀਰਤਨ ਤੇ ਗੁਰਲੀਨ ਕੈਨੇਡਾ।
ਇਹ ਸਾਡੇ ਕੋਲ ਲੈ ਕੇ ਪਹੁੰਚੇ ਆ। ਅਸੀਂ ਇਹ ਤੁਹਾਨੂੰ ਯਕੀਨ ਦਿਵਾਉਂਦੇ ਆ ਵੀ ਇਹ ਮਾਇਆ ਜਿਹੜੀ ਆ, ਆ ਜਿਹੜੇ ਕਿਸਾਨ ਆ ਬਿਲਕੁਲ ਇਹ ਜਾਇਜ਼ ਕਿਸਾਨ ਹੜ੍ਹ ਪੀੜਤ ਆ ਜਿਨ੍ਹਾਂ ਨੂੰ ਇਹ ਮਾਇਆ ਦਿੱਤੀ ਗਈ ਆ। ਇਹ ਪੰਜਾਹ ਹਜ਼ਾਰ ਰੁਪਏ ਜਿਹੜੇ ਇਹਨਾਂ ਨੂੰ ਸਾਨੂੰ ਡੀਜ਼ਲ ਲਈ ਦਿੱਤੇ ਆ, ਇਹ ਪੰਜਾਹ ਹਜ਼ਾਰ ਰੁਪਇਆ ਅਸੀਂ ਜਿਹੜਾ ਆ ਪਿੰਡ ਸਲਾਚ ਜਿਹੜਾ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਆ, ਲੋਕਾਂ ਦੀ ਜਿਹੜੀ ਜ਼ਮੀਨ ਵੀ ਦਰਿਆਪੁਰ ਦੇ ਉੱਤੇ ਹੋ ਗਈ ਆ, ਬਾਕੀ ਜ਼ਮੀਨ ਦੇ ਉੱਤੇ ਰੇਤ ਪਈ ਆ, ਉਸ ਰੇਤ ਹਟਾਉਣ ਲਈ ਅਸੀਂ ਟਰੈਕਟਰ ਲਿਜਾ ਕੇ ਉੱਥੇ ਜਿਹੜਾ ਇਹ ਡੀਜ਼ਲ ਦੀ ਜਿਹੜੀ ਵਰਤੋਂ ਜਿਹੜੀ ਆ ਇਹਨਾਂ ਪੈਸਿਆਂ ਦੀ ਅਸੀਂ ਕਰਾਂਗੇ। ਤੇ ਮੈਂ ਇਹ ਸਰਦਾਰ ਜਸਬੀਰ ਸਿੰਘ ਹੁਣਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਆਪਣੇ ਸੰਯੁਕਤ ਮੋਰਚੇ ਵੱਲੋਂ, ਜਮਹੂਰੀ ਕਿਸਾਨ ਸਭਾ ਵੱਲੋਂ ਤੇ ਆਪਣੇ ਵੱਲੋਂ, ਵੀ ਉਹਨਾਂ ਨੇ ਐਡਾ ਵੱਡਾ ਦਿਲ ਕੱਢ ਕੇ ਇਹ ਇੱਕ ਇੱਕ ਲੱਖ ਰੁਪਏ ਦੀ ਜਿਹੜੀ ਆ ਇਹ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਆ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਪ੍ਰਮਾਤਮਾ ਉਹਨਾਂ ਦੀ ਕਮਾਈ ਦੇ ਵਿੱਚ ਜਿਹੜਾ ਆ ਹੋਰ ਵਾਧਾ ਕਰੇ, ਤੇ ਇਹ ਤਾਂ ਕਿ ਜਿਹੜਾ ਕੋਈ ਵੀ ਔਕੜ ਆਉਂਦੀ ਆ, ਕੋਈ ਮੁਸੀਬਤ ਆਉਂਦੀ ਆ, ਤੇ ਉਹਦੇ ਵਿੱਚ ਅੱਗੇ ਵੀ ਅੱਗੇ ਵੱਧ ਚੜ੍ਹ ਕੇ ਜਿਹੜਾ ਉਹ 'ਚ ਯੋਗਦਾਨ ਪਾਉਂਦੇ ਆ ਤੇ ਇਹ ਯੋਗਦਾਨ ਪਾਉਂਦੇ ਰਹਿਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।